ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੀ ਸਟੇਟ ਵਿੱਚ ਚਲਾਇਆ ਜਾ ਰਿਹਾ ਹੈ। ਉਸ ਦੀ ਲੜੀ ਵਿੱਚ ਹੀ ਰੂਪਨਗਰ ਜ਼ਿਲ੍ਹੇ ਵਿੱਚ ਵੀ ਅੱਜ 29 ਜਗ੍ਹਾ ਤੇ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ, ਜਿਹੜੀਆਂ ਸਾਡੀਆਂ ਡੈਜ਼ਿਗਨੇਟਿਡ ਹੌਟਸਪੌਟ ਹੈ, ਜਿੱਥੇ ਸਾਨੂੰ ਜ਼ਿਆਦਾ ਸ਼ਿਕਾਇਤ ਵੀ ਆਉਂਦੀ ਹੈ ਤੇ ਸਾਡੇ ਕੋਲ ਇਨਫੋਰਮੇਸ਼ਨ ਵੀ ਹੈ ਕਿ ਉੱਥੇ ਨਸ਼ੇ ਦਾ ਸੇਵਨ ਜ਼ਿਆਦਾ ਹੁੰਦਾ ਜਾਂ ਵਿਕਰੀ ਜ਼ਿਆਦਾ ਹੈ। ਸੋ ਉਹਨਾਂ ਤੇ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ। ਜਿਵੇਂ ਮੈਂ ਦੱਸਿਆ, 29 ਟੀਮਾਂ ਇਹਨਾਂ 'ਚ ਲੱਗੀਆਂ ਹੋਈਆਂ ਤੇ ਸਾਡੀ ਜਿਹੜੀ ਫੋਰਸ ਲੱਗੀ ਹੈ, 300 ਤੋਂ ਜ਼ਿਆਦਾ ਸਾਡੇ ਮੁਲਾਜ਼ਮ ਇਸ ਵਿੱਚ ਅੱਜ ਵਾਲੇ ਆਪਰੇਸ਼ਨ 'ਚ ਐਕਟਿਵਲੀ ਕੰਮ ਕਰ ਰਹੇ ਨੇ। ਤੇ ਇਹਦੇ 'ਚ ਹਜੇ ਤੱਕ ਜਿਹੜੀ ਰਿਕਵਰੀ ਹੋਈ ਹੈ, 10 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਸਾਡੇ ਵੱਲੋਂ ਕੁਝ ਸ਼ੱਕੀ ਬੰਦੇ ਕਸਟਡੀ 'ਚ ਵੀ ਲਏ ਗਏ ਨੇ, ਉਹਨਾਂ ਕੋਲੋਂ ਡਿਟੇਲ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਤੇ ਇਹ ਆਪਰੇਸ਼ਨ ਅਜੇ 2:30 ਵਜੇ ਤੱਕ ਚੱਲੂਗਾ। ਉਸ ਤੋਂ ਬਾਅਦ ਫਿਰ ਤੁਹਾਨੂੰ ਡਿਟੇਲਡ ਇੱਕ ਪ੍ਰੈਸ ਨੋਟ ਸ਼ੇਅਰ ਕੀਤਾ ਜਾਊਗਾ ਕਿ ਕਿੰਨੀ ਰਿਕਵਰੀ ਟੋਟਲ ਜ਼ਿਲ੍ਹੇ ਵਿੱਚ ਹੋਈ ਹੈ।
ਤੇ ਸਰ, ਕਿਵੇਂ?
ਜੀ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਪੰਜਾਬ ਸਰਕਾਰ ਨੇ, ਉਹਦਾ ਬੜਾ ਕਲੀਅਰ ਮੰਤਵ ਹੈ ਕਿ ਕਿਧਰੇ ਵੀ ਕਿਸੇ ਵੀ ਹਾਲਤ ਵਿੱਚ ਡਰੱਗ ਨਹੀਂ ਵਿਕਣਾ ਚਾਹੀਦਾ ਤੇ ਉਸੇ ਮੋਟਿਵ ਨਾਲ ਪੰਜਾਬ ਪੁਲਿਸ ਕੰਮ ਕਰ ਰਹੀ ਹੈ and we are very hopeful and we are very sure ਕਿ ਉਹਨੂੰ ਅਸੀਂ ਜਲਦੀ ਅਚੀਵ ਕਰ ਲਾਂਗੇ।
ਸਰ, ਜੇਕਰ
ਇਹ ਹੌਟਸਪੌਟ ਨੇ, ਸੋ ਹੁਣ ਜਿਹੜੇ ਅਸੀਂ ਜਿੱਥੇ ਖੜੇ ਆ, ਇਹ ਵੀ ਇੱਕ ਹੌਟਸਪੌਟ ਹੈ ਉਹਨਾਂ 29 ਚ। ਸੋ ਅਲੱਗ-ਅਲੱਗ ਜਗ੍ਹਾ ਤੇ ਅਸੀਂ ਉਹ ਸਾਰਾ ਆਪਣੀ ਸਪੈਸ਼ਲ ਬ੍ਰਾਂਚ ਦੇ ਥਰੂ ਵੀ, ਜਿਹੜਾ ਡਾਟਾ ਸਾਡੇ ਕੋਲ ਕ੍ਰਾਈਮ ਦਾ ਉਹਦੇ ਥਰੂ ਵੀ, ਸੋ ਉਹਨਾਂ 'ਚ ਅਸੀਂ ਸਾਰੇ ਡੈਜ਼ਿਗਨੇਟ ਕੀਤੇ ਹੌਟਸਪੌਟ, ਉਹਨਾਂ ਤੇ ਸਾਡੀ ਜ਼ਿਆਦਾ ਨਜ਼ਰ ਰਹਿੰਦੀ ਹੈ। ਬਟ ਟੂ ਸੇ ਕਿ ਸਿਰਫ ਹੌਟਸਪੌਟ ਤੇ ਹੀ ਕੰਮ ਕਰ ਰਹੇ ਹਾਂ, ਅਸੀਂ ਬਾਕੀ ਜਗ੍ਹਾ ਤੇ ਵੀ ਕਰ ਰਹੇ ਹਾਂ ਤਾਂ ਕਿ ਜਿੱਥੇ ਵੀ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉੱਥੇ ਅਸੀਂ ਨਾਲ ਦੀ ਨਾਲ ਹੀ ਉਹਨੂੰ ਨੱਥ ਪਾ ਕੇ ਤੇ ਰੋਕ ਸਕੀਏ। ਤੇ ਜਿਹੜੀ ਸੇਫ ਪੰਜਾਬ ਹੈਲਪਲਾਈਨ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਤੇ ਸਾਡੇ ਕੋਲ ਕਾਫੀ ਇਨਫੋਰਮੇਸ਼ਨ ਆ ਰਹੀ ਹੈ। ਸੋ ਉਸ ਇਨਫੋਰਮੇਸ਼ਨ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਤੇ ਉਹਦੇ ਵਿੱਚ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਹੈ, ਉਹਦੀ ਪਛਾਣ ਵੀ ਗੁਪਤ ਰੱਖੀ ਜਾਂਦੀ ਹੈ।
ਸਰ, ਇੱਕ 26
ਬਿਲਕੁਲ, ਜਿਹੜੀਆਂ ਇਨਪੁਟਸ ਨੇ ਉਹ ਇਹੋ ਜਿਹੀਆਂ ਹੀ ਨੇ। ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਕੋਈ ਨਾ ਕੋਈ ਖਰਾਬੀ ਕਰੀਏ ਪੰਜਾਬ ਦੇ ਵਿੱਚ। ਸੋ ਪੰਜਾਬ ਪੁਲਿਸ ਪੂਰੀ ਮੁਸਤੈਦ ਹੈ ਉਹਨੂੰ ਲੈ ਕੇ। ਜਿਹੜੀ ਰੂਪਨਗਰ ਦੀ ਜੇ ਮੈਂ ਗੱਲ ਕਰਾਂ ਤੇ ਉੱਥੇ ਜਿੱਥੇ ਫੰਕਸ਼ਨ ਹੈ, ਉੱਥੇ ਵੀ ਸਾਡੇ ਵੱਲੋਂ ਡਿਪਲੋਇਮੈਂਟ ਕੀਤੀ ਗਈ ਹੈ। ਸਪੈਸ਼ਲ ਆਪਰੇਸ਼ਨਸ ਵੀ ਕੈਰੀ ਆਊਟ ਕੀਤੇ ਜਾ ਰਹੇ ਨੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਮਾਤਾ, ਕੌਣ ਕੌਣ ਹੈ ਘਰੇ?
ਸਰ, ਇੱਥੇ ਹੋਏ ਜੀ।
ਦੋ ਮੁੰਡੇ ਸੀ?
ਹਾਂ।
ਉਹ ਕਿਵੇਂ ਮਰ ਗਿਆ ਸੀ?
ਬਿਮਾਰ ਹੋ ਗਿਆ ਤਾ ਜੀ।
ਕਦੋਂ?
ਹੋ ਗਏ ਨੂੰ 5 ਸਾਲ।
ਕੀ ਹੋਇਆ ਸੀ?
ਬਿਮਾਰ ਰਹਿਣ ਲੱਗ ਗਿਆ ਤਾ ਜੀ, ਵੈਲਡਿੰਗ ਦੇ ਕੰਮ ਨੇ ਖਰਾਬ ਕਰਤਾ ਤਾ। ਇੱਥੇ ਲੱਗਿਆ ਤਾਂ ਕੰਪਨੀ।
ਤੇ ਨੂੰਹ ਕੀ ਕਰਦੀ ਹੈ?
ਨੂੰਹ ਜੀ ਲੈ ਗਏ ਉਹਦੇ ਮਾਂ ਬਾਪ।
ਨਹੀਂ, ਇਹਦੀ ਜਿਹੜਾ ਅੰਦਰ ਹੈ ਜੇਲ੍ਹ 'ਚ।
ਉਹ ਤੇ ਲੱਗੀ ਹੋਈ ਹੈ ਜੀ, ਜਿਹੜੀ ਆਹ
ਸਰ, ਬੈਂਕ ਚ ਨਹੀਂ?
ਨਹੀਂ ਜੀ, ਉਹ ਜਿਹੜੀ ਆਹ ਸਕੂਟੀਆਂ ਦੀ ਏਜੰਸੀ ਹੁੰਦੀ ਹੈ ਜੀ।
ਅੱਛਾ, ਉੱਥੇ ਕੀ ਕੰਮ ਕਰਦੀ?
ਲਿਖਤ ਪੜ੍ਹਤ ਦਾ ਜੇ ਕੋਈ ਵੇਚਣਾ ਨੇ, ਜਿਵੇਂ ਹੁਣੇ ਮੈਂ ਗਈ ਨਹੀਂ ਜੀ, ਮੈਂ ਨਾ ਦੇਖਿਆ ਕੰਮ। ਹਾਂਜੀ, ਅਸੀਂ ਇਕੱਲੇ ਹੀ ਰਹਿੰਦੇ ਹਾਂ ਜੀ। ਮੈਂ ਕਿਹਾ ਚਾਹ ਤਾਂ